ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ ਪੰਜਾਬ ਪੁਲਿਸ ਕਾਂਸਟੇਬਲ ਵੀਹ ਸੌ ਚੌਵੀ, ਠੀਕ ਹੈ ਜੀ। ਸੋ ਬਿਗ ਜਿਹੜੀ ਅਪਡੇਟ ਹੈ, ਸੋ ਕੀ ਅਪਡੇਟ ਆ, ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੇਵਾਂਗੇ। ਸੋ ਛੱਬੀ ਜਨਵਰੀ ਨੂੰ ਜਿਹੜਾ ਆ ਮਾਨ ਸਰਕਾਰ ਵੱਲੋਂ ਕੈਂਡੀਡੇਟਾਂ ਨੂੰ ਜਿਹੜਾ ਵੱਡਾ ਤੋਹਫਾ ਦਿੱਤਾ ਜਾ ਰਿਹਾ ਆ, ਠੀਕ ਹੈ ਜੀ। ਸੋ ਸਾਰੇ ਕੈਂਡੀਡੇਟ ਜਿੰਨੇ ਵੀ ਆ, ਉਹ ਲਾਸਟ ਤੱਕ ਜ਼ਰੂਰ ਵੀਡੀਓ ਨੂੰ ਵੇਖ ਲੈਣ, ਠੀਕ ਹੈ ਜੀ। ਤੇ ਛੱਬੀ ਜਨਵਰੀ ਨੂੰ ਕੀ ਤੁਹਾਨੂੰ ਤੋਹਫਾ ਮਿਲਣ ਵਾਲਾ, ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਜ਼ਰੂਰ ਦੇਖਣ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਕਾਂਸਟੇਬਲ ਵੀਹ ਸੌ ਦੀ ਤਿਆਰੀ ਕਰਨ ਲਈ ਚੈਨਲ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਸਤਾਰਾਂ ਸੌ ਛਿਆਲੀ ਵਾਲੇ ਕੈਂਡੀਡੇਟ ਆ, ਜਿਹੜੀ ਵੀਹ ਸੌ ਤੇਈ ਦੀ ਭਰਤੀ ਚੱਲ ਰਹੀ ਆ, ਉਹ ਵੀ ਇਸ ਵੀਡੀਓ ਨੂੰ ਜਿਹੜਾ ਜ਼ਰੂਰ ਦੇਖ ਲੈਣ, ਉਹਨਾਂ ਲਈ ਵੀ ਕੋਈ ਵੱਡਾ ਤੋਹਫਾ ਜਿਹੜਾ ਆ ਸਕਦਾ ਹੈ, ਠੀਕ ਹੈ ਜੀ। ਸੋ ਸਾਰੀ ਜਾਣਕਾਰੀ ਮਿਲੇਗੀ ਇਸ ਵੀਡੀਓ ਦੇ ਵਿੱਚ ਤੁਹਾਨੂੰ। ਹੁਣ ਦੱਸਦੇ ਹਾਂ ਕਿ ਛੱਬੀ ਜਨਵਰੀ ਨੂੰ ਜਿਹੜਾ ਆ ਉਹ ਸੀਐਮ ਮਾਨ ਸਰਕਾਰ ਜਿਹੜੀ ਆ ਉਹ ਐਲਾਨ ਕਰਨ ਜਾ ਰਹੀ ਆ। ਕੀ ਐਲਾਨ ਕਰਨ ਜਾ ਰਹੀ ਹੈ? ਜਿਹੜੀ ਐਸਐਸਐਫ ਜਿਹੜੀ ਫੋਰਸ ਬਣਾਈ ਆ, ਠੀਕ ਹੈ ਜੀ, ਤੁਹਾਨੂੰ ਪਤਾ ਹੀ ਹੈ ਐਸਐਸਐਫ ਫੋਰਸ ਬਣਾਈ ਹੋਈ ਆ, ਜਿਸ ਨੂੰ ਅਸੀਂ ਕਹਿੰਦੇ ਆ ਸੜਕ ਸੁਰੱਖਿਆ ਫੋਰਸ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਆ ਪੰਜ ਹਜ਼ਾਰ ਕੈਂਡੀਡੇਟ ਨੂੰ ਜਿਹੜਾ ਆ ਸਿਲੈਕਸ਼ਨ ਦੇਣਾ ਆ, ਠੀਕ ਹੈ ਜੀ। ਕਿਹਾ ਸੀਗਾ ਨਾ ਪਿੱਛੇ ਜਿਹੇ ਅਨਾਉਂਸਮੈਂਟਾਂ ਦੇ ਵਿੱਚ ਕਿ ਪੰਜ ਹਜ਼ਾਰ ਕੈਂਡੀਡੇਟ ਸੜਕ ਸੁਰੱਖਿਆ ਫੋਰਸ ਦੇ ਵਿੱਚ ਜਿਹੜਾ ਰੱਖਣਾ ਆ। ਉਸ ਦੇ ਵਿੱਚ ਇਹਨਾਂ ਨੇ ਕੀ ਕੀਤਾ, ਇਸ ਦੀ ਭਰਤੀ ਨਹੀਂ ਕੱਢੀ। ਇਹਨਾਂ ਨੇ ਆਲਰੇਡੀ ਜਿਹੜਾ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚੋਂ ਪੀਏਪੀ ਗਰਾਊਂਡ, ਠੀਕ ਹੈ ਜੀ, ਪੀਏਪੀ ਤੋਂ ਜਿਹੜਾ ਆ ਇਹਨਾਂ ਨੇ ਜਿਹੜਾ ਪੰਦਰਾਂ ਸੌ ਕੈਂਡੀਡੇਟ ਲਿਆ ਪੁਲਿਸ ਮੁਲਾਜ਼ਮਾਂ ਦਾ, ਪੁਲਿਸ ਕਾਂਸਟੇਬਲ ਦਾ ਜਿਹੜਾ ਭਰਤੀ ਹੋਇਆ ਸੀ ਵੀਹ ਸੌ ਇੱਕੀ ਦੇ ਵਿੱਚ ਤਰਤਾਲੀ ਸੌ ਅਠਵੰਜਾ ਵਾਲੀ ਵੈਕੈਂਸੀ ਦੇ ਵਿੱਚ, ਠੀਕ ਹੈ ਜੀ। ਉਸ ਦੇ ਵਿੱਚੋਂ ਇਹਨਾਂ ਨੇ ਪੰਦਰਾਂ ਸੌ ਕੈਂਡੀਡੇਟ ਜਿਹੜਾ ਰੱਖ ਲਿਆ ਇਹ ਪੰਜ ਹਜ਼ਾਰ ਪੋਸਟਾਂ ਦੇ ਵਿੱਚ। ਹੁਣ ਪੋਸਟਾਂ ਬਚ ਗਈਆਂ ਕਿੰਨੀਆਂ? ਪੈਂਤੀ ਸੌ, ਠੀਕ ਹੈ ਜੀ, ਪੈਂਤੀ ਸੌ ਪੋਸਟਾਂ ਬਚ ਗਈਆਂ। ਤਾਂ ਜਿਹੜਾ ਪੰਦਰਾਂ ਸੌ ਕੈਂਡੀਡੇਟ ਇਹਨਾਂ ਨੇ ਸਿਲੈਕਟ ਕੀਤਾ, ਉਹ ਸਿਖਲਾਈ ਲੈ ਰਿਹਾ ਆ। ਤੇ ਹੁਣ ਜਿਹੜੀਆਂ ਪੈਂਤੀ ਸੌ ਪੋਸਟਾਂ ਇਹਨਾਂ ਨੇ ਕਿੱਦਾਂ ਪੂਰੀਆਂ ਕਰਨੀਆਂ ਆ? ਉਹ ਹਰੇਕ ਸਾਲ ਪੰਜਾਬ ਪੁਲਿਸ ਦੇ ਵਿੱਚ ਅਠਾਰਾਂ ਸੌ ਵੈਕੈਂਸੀ ਕੱਢਿਆ ਕਰਨਗੇ। ਅੱਧੇ ਪੰਜਾਬ ਪੁਲਿਸ ਕਾਂਸਟੇਬਲ ਵਿੱਚ ਰਹਿਣਗੇ ਤੇ ਅੱਧਿਆਂ ਨੂੰ ਜਿਹੜੀ ਆ ਐਸਐਸਐਫ ਦੇ ਵਿੱਚ ਜਿਹੜਾ ਨੌਕਰੀ ਦਿੱਤੀ ਜਾਊਗੀ, ਜਿਸ ਦਾ ਮਤਲਬ ਆ ਰੋਡ ਤੇ ਜਿਹੜੀ ਪੈਟਰੋਲਿੰਗ ਕਰਨੀ ਆ। ਉਹ ਗੱਡੀਆਂ ਮਿਲਣ ਜਾ ਰਹੀਆਂ ਨੇ ਜਿੰਨੇ ਆ ਪੰਦਰਾਂ ਸੌ ਕੈਂਡੀਡੇਟ ਸਿਲੈਕਟਡ ਹੋਏ ਹੋ ਆ, ਠੀਕ ਹੈ ਜੀ। ਆ ਜਾਓ ਹੁਣ ਤੁਹਾਨੂੰ ਮਾਨ ਸਰ ਮਾਨ ਸਰਕਾਰ ਦੀ ਜਿਹੜੀ ਇੰਟਰਵਿਊ ਦਿਖਾਈਏ। ਛੱਬੀ ਜਨਵਰੀ ਨੂੰ ਜਿਹੜਾ ਵੱਡਾ ਤੋਹਫਾ ਇਹ ਪੰਦਰਾਂ ਸੌ ਕੈਂਡੀਡੇਟਾਂ ਨੂੰ ਜਿਹੜਾ ਮਿਲਣ ਵਾਲਾ ਹੈ, ਤੇ ਤੁਸੀਂ ਇਹ ਵੀਡੀਓ ਦੇਖ ਕੇ ਦੇਖੋ।
ਵੀ ਪੁਲਿਸ ਬਣਾ ਰਹੇ ਹਾਂ ਐਸਐਸਐਫ, ਛੱਬੀ ਜਨਵਰੀ ਨੂੰ ਉਹਦਾ ਉਦਘਾਟਨ ਹੈ, ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ, ਬਸ ਟ੍ਰੇਨਿੰਗ ਖਤਮ ਹੋ ਜਾਊਗੀ। ਕਪੂਰਥਲੇ 'ਚ ਟ੍ਰੇਨਿੰਗ ਚੱਲ ਰਹੀ ਹੈ, ਪੀਏਪੀ ਚੋਂ ਲਏ ਜਵਾਨ ਤੇ ਇੱਕ ਸੌ ਉਨੱਤੀ ਅਸੀਂ ਗੱਡੀਆਂ ਟੋਇਟਾ ਹੀਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ, ਸੈਂਤੀ ਲੱਖ ਦੇ ਲਗਭਗ ਇੱਕ ਗੱਡੀ ਦਾ ਰੇਟ।
ਬਿਲਕੁਲ ਟਰੱਕ ਹੈ ਵੱਡਾ, ਉਹ ਫੋਰਚੂਨਰ ਵੀ ਹੈ, ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ, ਤੇ ਕੰਪਿਊਟਰ ਲੱਗੇ ਹੋਣਗੇ, ਨਵੀਂ ਬ੍ਰੈਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ, ਇੱਥੇ ਕੈਮਰਾ ਲੱਗਿਆ ਹੋਇਆ, ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ, ਸੜਕ ਤੇ ਰਹਿਣਾ। ਜੇ ਆ ਮੈਂ ਅੱਜ ਆਉਂਦੇ ਹੋਏ ਹੁਣ ਜਦੋਂ ਮੈਂ ਡੀਜੀ ਸਾਹਿਬ ਨੂੰ ਮਿਲ, ਜੇ ਕਿਤੇ ਉਹ ਥੋੜਾ ਜਿਹਾ ਪਹਿਲਾਂ ਕਿਤੇ, ਚਲੋ ਟ੍ਰੇਨਿੰਗ ਲੇਟ ਹੋਈ, ਗੱਡੀਆਂ ਲੇਟ ਮਿਲੀਆਂ, ਜੇ ਕਿਤੇ ਐਸਐਸਐਫ ਅੱਜ ਹੁੰਦੀ ਤਾਂ ਅੱਜ ਉਹ ਪੀਏਪੀ ਵਾਲੇ ਜਵਾਨ ਬਚ ਸਕਦੇ ਸੀ।
ਤੇ ਤੁਸੀਂ ਦੇਖ ਹੀ ਲਿਆ ਹੋਊਗਾ, ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਸੜਕ ਤੇ ਹੀ ਸਿਰਫ ਡਿਊਟੀ ਦੇਣੀ ਆ। ਗੱਡੀਆਂ ਆ ਆ ਗਈਆਂ ਆ, ਠੀਕ ਹੈ ਜੀ। ਸੈਂਤੀ ਸੈਂਤੀ ਜਿਹੜਾ ਆ ਲੱਖ ਗੱਡੀ ਦਾ ਜਿਹੜਾ ਆ ਮੁੱਲ ਆ, ਠੀਕ ਹੈ ਜੀ। ਤੇ ਗੱਡੀਆਂ ਜਿਹੜੀਆਂ ਕਦੋਂ ਨੂੰ ਦਿੱਤੀਆਂ ਜਾ ਰਹੀਆਂ? ਛੱਬੀ ਜਨਵਰੀ ਨੂੰ ਜਿਹੜੀਆਂ ਕੈਂਡੀਡੇਟਾਂ ਨੂੰ ਦਿੱਤੀਆਂ ਜਾ ਰਹੀਆਂ। ਇਹ ਕੈਂਡੀਡੇਟ ਇਹਨਾਂ ਨੇ ਪੀਏਪੀ ਤੋਂ ਜਿਹੜੇ ਲਏ ਆ, ਠੀਕ ਹੈ ਜੀ। ਤੇ ਕਪੂਰਥਲਾ ਦੇ ਵਿੱਚ ਜਿਹੜੇ ਟ੍ਰੇਨਿੰਗ ਜਿਹੜੇ ਕੈਂਡੀਡੇਟ ਕਰ ਰਹੇ ਆ, ਹੁਣ ਟ੍ਰੇਨਿੰਗ ਪੂਰੀ ਹੋਣ ਵਾਲੀ ਆ ਤੇ ਛੱਬੀ ਜਨਵਰੀ ਨੂੰ ਇਹਨਾਂ ਨੂੰ ਜਿਹੜੀਆਂ ਆ ਇਹ ਗੱਡੀਆਂ ਜਿਹੜੀਆਂ ਦੇ ਦਿੱਤੀਆਂ ਜਾਣਗੀਆਂ, ਠੀਕ ਹੈ ਜੀ। ਤੇ ਇਹਨਾਂ ਦੀ ਔਨ ਰੋਡ ਜਿਹੜੀ ਡਿਊਟੀ ਆ ਉਹ ਚਾਲੂ ਹੋ ਜਾਵੇਗੀ ਤੇ ਤੁਹਾਨੂੰ ਆਪਣੇ ਸ਼ਹਿਰ ਦੇ ਵਿੱਚ, ਤੁਹਾਡੇ ਜ਼ਿਲ੍ਹੇ ਦੇ ਵਿੱਚ ਇਹ ਪੈਟਰੋਲਿੰਗ ਕਰਦੇ ਤੁਹਾਨੂੰ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਹ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਜਵਾਨ ਜਿਹੜੇ ਦਿਸ ਦਿਸਣ ਵਾਲੇ ਆ, ਠੀਕ ਹੈ ਜੀ। ਕੋਈ ਵੀ ਦੁਰਘਟਨਾ ਹੁੰਦੀ ਆ, ਸਭ ਤੋਂ ਪਹਿਲਾਂ ਤੁਹਾਨੂੰ ਉੱਥੇ ਜਿਹੜੀ ਆ ਐਸਐਸਐਫ ਫੋਰਸ ਜਿਹੜੀ ਆ ਉਹ ਮਿਲਣ ਵਾਲੀ ਹੈ, ਠੀਕ ਹੈ ਜੀ। ਤੇ ਛੱਬੀ ਜਨਵਰੀ ਨੂੰ ਵੀ ਤੁਹਾਨੂੰ ਲਾਈਵ ਵੀ ਦਿਖਾਵਾਂਗੇ ਕੀ ਕੀ ਜਿਹੜਾ ਆ ਮਾਨ ਸਰਕਾਰ ਵੱਲੋਂ ਹੋਰ ਜਿਹੜਾ ਜਾਰੀ ਕੀਤਾ ਜਾ ਜਾ ਰਿਹਾ ਹੈ। ਬਾਕੀ ਪੰਜਾਬ ਪੁਲਿਸ ਦੀ ਹਰ ਤਰ੍ਹਾਂ ਦੀ ਅਪਡੇਟ ਲੈਣ ਦੇ ਲਈ ਚੈਨਲ ਨੂੰ ਜਿਹੜਾ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਬਾਕੀ ਜਲਦੀ ਮਿਲਦੇ ਹਾਂ ਅਗਲੀ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।